ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਅੱਜ ਟਰੱਸਟ ਦੇ ਫਾਰਮ ਭਰੇ ਗਏ?
ਮੈਂ ਜਤਿੰਦਰ ਸਿੰਘ ਭੱਲਾ, ਚੇਅਰਮੈਨ ਨਗਰ ਸੁਧਾਰ ਟਰਸਟ ਬਠਿੰਡਾ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡਾ ਪ੍ਰੋਜੈਕਟ ਸ਼ਹੀਦ ਭਗਤ ਸਿੰਘ ਐਨਕਲੇਵ, ਜਿਹੜੀ 32 ਏਕੜ ਦੇ ਵਿੱਚ ਕਲੋਨੀ ਸੀ, ਉਹ ਅਸੀਂ ਪ੍ਰੋਜੈਕਟ ਉਲੀਕਿਆ ਸੀਗਾ। ਉਸ ਪ੍ਰੋਜੈਕਟ ਨੂੰ ਲੋਕਾਂ ਦਾ ਬਹੁਤ ਹੀ ਭਰਵਾਂ ਹੁੰਗਾਰਾ ਸਾਰੇ ਪੰਜਾਬ ਦੇ ਵਿੱਚੋਂ ਮਿਲ ਰਿਹਾ ਹੈ। ਸੋ ਸਾਡਾ ਲਗਭਗ 10,000 ਬਰੋਸ਼ਰ ਸੇਲ ਹੋਇਆ ਸੀਗਾ। 500 ਰੁਪਏ ਪ੍ਰਤੀ ਬਰੋਸ਼ਰ ਉਹਦੀ ਕੀਮਤ ਸੀਗੀ ਤੇ 10 ਤਰੀਕ ਫਾਰਮ ਵਾਪਸ ਲੈਣ ਦੀ ਤਰੀਕ ਹੈ। ਸੋ ਅੱਜ ਤਰੀਕ ਹੋ ਗਈ ਹੈਗੀ ਹੈ 7।
ਹਾਂਜੀ।
7 ਤਰੀਕ ਹੈ। 2000 ਤੋਂ ਉੱਪਰ ਜਿਹੜਾ ਪਰਫਾਰਮਾ ਹੈ, ਉਹ ਸਾਡੇ ਕੋਲ ਵਾਪਸ ਆ ਚੁੱਕਿਆ ਔਰ 3 ਦਿਨਾਂ ਦੇ ਵਿੱਚ ਸਾਨੂੰ ਪੂਰਨ ਉਮੀਦ ਹੈ ਕਿ ਇਹ ਅੰਕੜਾ 7-8 ਹਜ਼ਾਰ ਦੇ ਨੇੜੇ ਪਹੁੰਚ ਜਾਊਗਾ ਤੇ ਫਰਵਰੀ ਮਹੀਨੇ ਦੇ ਅੰਤ ਦੇ ਵਿੱਚ ਅਸੀਂ ਇਸ ਦਾ ਲੱਕੀ ਡਰਾ ਕੱਢਾਂਗੇ ਔਰ ਉਸ ਤੋਂ ਬਾਅਦ ਪਲਾਟਾਂ ਦੀ ਅਲਾਟਮੈਂਟ ਹੋਊਗੀ। ਸੋ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲੱਗੀਆਂ ਨੇ। ਸਾਰੇ ਪੰਜਾਬ ਦੇ ਜਿੰਨੇ HDFC bank ਹੈ, ਪਠਾਨਕੋਟ, ਮੁਕਤਸਰ, ਮਲੋਟ, ਅਬੋਹਰ, ਬਰਨਾਲਾ, ਰਾਮਪੁਰਾ, ਭਗਤਾ ਭਾਈ, ਸਾਰੀਆਂ ਉੱਥੋਂ ਦੀਆਂ ਬ੍ਰਾਂਚਾਂ ਦੇ ਵਿੱਚ ਲੋਕ ਆ ਰਹੇ ਨੇ, ਫਾਰਮ ਭਰ ਰਹੇ ਨੇ ਤੇ ਇਸੇ ਤਰ੍ਹਾਂ ਕੋਟਕ ਮਹਿੰਦਰਾ ਜੋ ਬੈਂਕ ਹੈ, ਉਹਨਾਂ ਦੀਆਂ ਬ੍ਰਾਂਚਾਂ ਦੇ ਵਿੱਚ ਆ ਜਾ ਰਹੇ ਨੇ ਤੇ ਸਾਡੇ ਇੰਪਰੂਵਮੈਂਟ ਟਰਸਟ ਬਠਿੰਡਾ ਵਿਖੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਕੇ ਤੇ ਪਰਫਾਰਮੇ ਲੈ ਕੇ ਭਰ ਰਹੇ ਨੇ। ਸੋ ਇਹ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਸੂਬੇ ਦੇ ਲੋਕਾਂ ਨੂੰ, ਸ਼ਹਿਰ ਬਠਿੰਡਾ ਦੇ ਲੋਕਾਂ ਨੂੰ ਪੰਜਾਬ ਸਰਕਾਰ ਦੇ ਵਿੱਚ ਬੇਹੱਦ ਵਿਸ਼ਵਾਸ ਹੈ। ਸੂਬੇ ਦੇ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਨਗਰ ਸੁਧਾਰ ਟਰਸਟ ਬਠਿੰਡਾ, ਉਸ ਦੀ ਕਾਰਗੁਜ਼ਾਰੀ ਤੇ ਪੂਰਨ ਟਰਸਟ ਹੈ, ਸਾਡੇ ਵਿੱਚ ਉਹਨਾਂ ਤੇ ਵਿਸ਼ਵਾਸ ਹੈ। ਇਸੇ ਕਰਕੇ ਲੋਕ 3-3, 4-4, 5-5 ਲੱਖ ਰੁਪਏ ਦੇ ਡਰਾਫਟ ਆ ਜਿਹੜੇ, ਉਹ ਸਾਨੂੰ ਇੱਕ ਭਰੋਸੇ ਵਜੋਂ ਜਮ੍ਹਾਂ ਕਰਾ ਰਹੇ ਆ। ਨਹੀਂ ਲੋਕਾਂ ਦੇ ਵਿੱਚ ਦੁਵਿਧਾ ਹੋ ਸਕਦੀ ਹੈ ਵੀ ਅਸੀਂ ਆਪਦੀ ਕਿਰਤ ਕਮਾਈ ਦਹਾਂ ਦੀ ਕਿਉਂ ਕਿਸੇ ਸਰਕਾਰੀ ਸੰਸਥਾ ਦਾ ਫਸਾ ਨਾ ਲਈਏ ਕਿਤੇ, ਪਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਜਿਹੜਾ ਡਰਾ ਹੈ, ਉਸ ਦੇ ਵਿੱਚ ਅਸੀਂ ਪਾਰਟੀਸਪੇਟ ਕਰਨਾ ਹੈ। ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਜੇਕਰ ਡਰਾ ਦੇ ਵਿੱਚ ਉਹ ਸਕਸੈਸ ਨਹੀਂ ਹੁੰਦੇ, ਤਾਂ ਉਹਨਾਂ ਨੂੰ ਬਿਨਾਂ ਕਿਸੇ ਦੇਰੀ ਦੇ, ਬਿਨਾਂ ਕਿਸੇ ਖੱਜਲ ਖੁਆਰੀ ਦੇ।